ਮ- ਵੇਰਕਾ ਆਊਟਸੋਰਸ ਮੁਲਾਜ਼ਮ ਯੂਨੀਅਨ ਹੈ, ਇਹ ਜੇ ਐਂ ਠੇਕੇ ਹੋਣਗੇ ਤਾਂ ਇਹ ਡਟ ਕੇ ਉਹਦਾ ਵਿਰੋਧ ਕਰੂਗੀ।
ਅਦਾਰਿਆਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ, ਅਦਾਰਿਆਂ ਨੂੰ ਪ੍ਰਾਈਵੇਟ ਕਰ ਕੌਣ ਰਿਹਾ? sdp tv ਦੇਖ ਰਹੇ ਦਰਸ਼ਕਾਂ ਦਾ ਸਵਾਗਤ, ਮੈਂ mintu kalsi ਅੱਜ ਪਹੁੰਚੇ ਹਾਂ ਬਰਨਾਲਾ ਦੇ ਵਿੱਚ। ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਇਹ ਸ਼ਹੀਦੀ ਦਿਹਾੜੇ ਉੱਪਰ ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਇਕੱਠ ਕੀਤਾ ਗਿਆ। ਕੀ ਕਾਰਨ ਰਿਹਾ ਕਿ ਉਹ ਇਕੱਠ ਕਰਨ ਦਾ, ਗੱਲਬਾਤ ਕਰਦੇ ਹਾਂ। ਇੱਥੇ ਸਾਡੇ ਨਾਲ ਆਗੂ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰੇ?
ਮੇਰਾ ਨਾਮ ਜਸਵੀਰ ਸਿੰਘ, ਵੇਰਕਾ ਆਊਟਸੋਰਸ ਯੂਨੀਅਨ ਦਾ ਸੂਬਾਈ ਆਗੂ ਜੀ।
ਵੀਰੇ, ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਥੇ ਬਰਨਾਲਾ ਵਿਖੇ ਇਕੱਠ ਕੀਤਾ ਗਿਆ, ਕੀ ਲੋੜ ਪੈ ਗਈ ਇਕੱਠ ਕਰਨ ਦੀ?
ਵੱਖ-ਵੱਖ ਤਬਕਿਆਂ ਦੀਆਂ ਵੱਖ-ਵੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਅੱਜ ਬਰਨਾਲੇ ਇਹ ਇਕੱਠ ਕੀਤਾ ਗਿਆ ਸੀ, ਇਹ ਭਗਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੀ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਜਿਹੜਾ ਇਹ ਇਕੱਠ ਕੀਤਾ ਗਿਆ ਸੀ, ਸਾਮਰਾਜੀ ਤਾਕਤਾਂ ਦੇ ਵਿਰੁੱਧ ਤੇ ਜਿਹੜੇ ਕੋਆਪਰੇਟਿਵ ਘਰਾਣਿਆਂ ਦੇ ਹੱਲੇ ਦੇ ਵਿਰੁੱਧ, ਇਹ ਸਾਰਾ ਸਾਂਝੇ ਤੌਰ ਤੇ ਸਾਂਝੇ ਤਬਕਿਆਂ ਦੀ ਲੜਾਈ ਦੇ ਵਜੋਂ ਜਿਹੜਾ ਅੱਜ ਦਾ ਦਿਨ ਹੈ, ਇਹ ਇਹ ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਜਿਹੜਾ ਅੱਗੇ ਵਧਾਉਣ ਦੇ ਲਈ, ਸਾਂਝੀ ਲੜਾਈ ਲੜਨ ਦੇ ਲਈ ਜਿਹੜਾ ਅੱਜ ਸਾਰਾ ਇਕੱਠ ਰੱਖਿਆ ਗਿਆ ਸੀ।
ਤੇ ਵੀਰੇ, ਕੀ ਕੀ ਅੱਜ ਤੁਹਾਨੂੰ ਪਤਾ ਹੈ ਕਿ ਸਰਦਾਰ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਵਾ, ਉਹਨਾਂ ਦੀ ਸੋਚ ਨੂੰ ਸਮਰਪਿਤ ਕੀ ਕੀ ਫੈਸਲੇ ਲਏ ਗਏ?
ਜਿਹੜੀਆਂ ਇਹ ਸਰਕਾਰਾਂ ਨੇ, ਜਿਵੇਂ ਸਾਡੀ ਪੰਜਾਬ ਦੀ ਮੌਜੂਦਾ ਸਰਕਾਰ ਹੈ, ਇਹ ਨਾਟਕੀ ਰੂਪ ਦੇ ਵਿੱਚ ਤਾਂ ਜ਼ਰੂਰ ਭਗਤ ਸਿੰਘ ਦੀ ਸੋਚ ਤੇ ਪਹਿਰਾ ਦੇਣ ਦੀ ਗੱਲ ਕਰਦੀ ਆ, ਪਰ ਇਹ ਮੁਲਾਜ਼ਮ ਵਰਗ ਤੇ ਕਿਸਾਨੀ ਵਰਗ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਵਾਰੀ-ਵਾਰੀ ਲਮਕਾਉਣ ਤੇ ਜ- ਜਿਹੜਾ ਇਹਨਾਂ ਦਾ ਜ਼ਿਆਦਾ ਜ਼ੋਰ ਦਿੱਤਾ ਹੋਇਆ ਤੇ ਉਹੀ ਜਿਹੜਾ ਹੱਲਾ, ਜਿਵੇਂ ਕਿ ਇਨਕਲਾਬ ਜਿੰਦਾਬਾਦ ਤਾਂ ਨਾਟਕੀ ਰੂਪ ਦੇ ਵਿੱਚ ਇਹ ਸਰਕਾਰ ਕਹਿ ਦਿੰਦੀ ਆ, ਪਰ ਸਾਮਰਾਜ ਜਿਹੜਾ ਮੁਰਦਾਬਾਦ ਹੈ, ਜਿਹੜਾ ਭਗਤ ਸਿੰਘ ਨੇ ਸਾਮਰਾਜ ਮੁਰਦਾਬਾਦ ਦੀ ਗੱਲ ਕਹੀ ਸੀ ਵੀ ਜਿੰਨਾ ਟਾਈਮ ਇਹ ਸਰਕਾਰਾਂ, ਚਾਹੇ ਉਹ ਗੋਰੇ ਅੰਗਰੇਜ਼ ਆ ਚਾਹੇ ਕਾਲੇ ਅੰਗਰੇਜ਼ ਆ, ਜਿੰਨਾ ਟਾਈਮ ਉਹ ਆਪਣੇ ਸਾਮਰਾਜੀਆਂ ਨੂੰ ਉਹਨਾਂ ਦਾ ਮੁਰਦਾਬਾਦ ਜਾਂ ਉਹਨਾਂ ਦੀ ਪੱਖ ਦੇ ਵਿੱਚ ਜਿੰਨਾ ਟਾਈਮ ਭੁਗਤਣੋਂ ਨਹੀਂ ਹਟਣਗੇ, ਓਨਾ ਟਾਈਮ ਇਹ ਜਿਹੜੀ ਆਜ਼ਾਦੀ ਆ ਉਹਦਾ ਪੂਰਨ ਰੂਪ ਅਮਲ ਨਹੀਂ ਹੋਣਾ। ਉਹੀ ਸੋਚ ਦੇ ਵਿੱਚ ਅੱਜ ਅਸੀਂ ਸਾਰੇ ਤਬਕਿਆਂ ਵੱਲੋਂ ਇਹ ਸਾਮਰਾਜੀ ਜਿਹੜੀਆਂ ਤਾਕਤਾਂ ਨੇ ਉਹਨਾਂ ਦੇ ਵਿਰੁੱਧ ਇੱਕ ਸਾਂਝੇ ਤਬਕਿਆਂ ਦੀਆਂ ਮੰਗਾਂ ਦੇ ਵਜੋਂ ਤੀਹ ਨੁਕਤਾ ਜਿਹੜਾ ਮੰਗ ਪੱਤਰ ਤਿਆਰ ਕੀਤਾ ਗਾ, ਜਿਹਦੇ ਵਿੱਚ ਸਾਰੇ ਹੀ ਤਬਕਿਆਂ ਦੇ ਮੁਲਾਜ਼ਮ ਵਰਗ, ਕਿਸਾਨ ਵਰਗ ਜਾਂ ਵੱਖ-ਵੱਖ ਮਜ਼ਦੂਰ ਕਿਸਾਨ ਜਿੰਨੀਆਂ ਵੀ ਜਥੇਬੰਦੀਆਂ ਨੇ, ਜਿਹੜੇ ਲੋਕ ਇਹਨਾਂ ਤੋਂ ਪੀੜਤ ਨੇ, ਉਹਦੇ ਸੰਬੰਧ ਦੇ ਵਿੱਚ ਸਾਂਝੀ ਲੜਾਈ ਵਜੋਂ ਜਿਹੜਾ ਇਹ ਸ਼ਹੀਦੀ ਦਿਹਾੜਾ ਮਨਾਇਆ ਗਿਆ।
ਤੁਸੀਂ ਕਿਹੜੇ ਜਥੇ ਜਥੇਬੰਦੀ ਵੱਲੋਂ ਸ਼ਮੂਲੀਅਤ ਕੀਤੀ ਹੈ?
ਸਾਡੀ ਜਿਹੜੀ ਜਥੇਬੰਦੀ ਆ ਇਹ Verka milk cattle feed outsource ਮੁਲਾਜ਼ਮ ਯੂਨੀਅਨ ਪੰਜਾਬ ਹੈ, ਉਹਦੇ ਵੱਲੋਂ ਅਸੀਂ ਭਰਵੀਂ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਸੀ।
ਤੁਹਾਡੀਆਂ ਕੀ ਮੰਗਾਂ ਨੇ ਜਿਨ੍ਹਾਂ ਕਰਕੇ ਤੁਹਾਨੂੰ ਇੰਨਾ ਇਕੱਠ ਕਰਨਾ ਪਿਆ ਔਰ ਇਸ ਜਥੇਬੰਦੀ ਦੇ ਵਿੱਚ ਆਪਣੀ ਸ਼ਮੂਲੀਅਤ ਕਰਨੀ ਪਈ?
ਜਿਹੜੀ ਸਾਡੀ ਜਥੇਬੰਦੀ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਆਊਟਸੋਰਸ ਦੇ ਵਿੱਚ ਮੁਲਾਜ਼ਮ ਭਰਤੀ ਕੀਤੇ ਹੋਏ ਨੇ। ਜਿਹੜੀਆਂ ਇਹ ਸਰਕਾਰਾਂ ਨੇ, ਜਦੋਂ ਜਿਹੜਾ ਇਹ ਅਦਾਰਾ ਉਹ ਸੇਵਾ ਦਾ ਅਦਾਰਾ, ਪਰ ਉਹਦੇ ਵਿੱਚ ਪੱਕੇ ਰੁਜ਼ਗਾਰ ਦੀ ਥਾਂ ਤੇ ਇਹਨਾਂ ਨੇ ਆਊਟਸੋਰਸ ਦੇ ਸਾਥੀ ਭਰਤੀ ਕੀਤੇ ਹੋਏ ਨੇ। ਉਹ ਕਾਫੀ ਲੰਮੇ ਸਮੇਂ ਤੋਂ ਨਗੂਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਨੇ। ਉਹਨਾਂ ਨੂੰ ਪੱਕੇ ਰੁਜ਼ਗਾਰ ਦੇ ਲਈ ਇਹ ਜਿਹੜੀ ਜਥੇਬੰਦੀ ਆ ਉਹ ਸੰਘਰਸ਼ ਕਰਦੀ ਆ। ਤੇ ਵੱਖ-ਵੱਖ ਜਿਹੜਾ ਨਿੱਜੀਕਰਨ ਦਾ ਹਮਲਾ, ਜਿਵੇਂ ਵੱਖ-ਵੱਖ ਪਲਾਂਟਾਂ ਦੇ ਵਿੱਚ ਜਿਹੜੇ ਇਹਨਾਂ ਨੇ ਆਊਟਸੋਰਸ ਪਾਲਿਸੀਆਂ ਤਾਂ ਲਾਗੂ ਕੀਤੀਆਂ ਨੇ, ਪਰ ਹੋਰ ਵੀ ਜਿਵੇਂ ਕਿ ਅਲੱਗ-ਅਲੱਗ ਪਲਾਂਟ ਦੇ ਵਿੱਚ ਅਲੱਗ-ਅਲੱਗ ਨਵੀਆਂ-ਨਵੀਆਂ ਕੰਪਨੀਆਂ ਦੇ ਠੇਕੇ ਜਿਹੜੇ ਉਹ ਸ਼ਾਮਲ ਕੀਤੇ ਨੇ। ਜਿਵੇਂ ਸਾਨੂੰ ਸੂਬਾ ਕਮੇਟੀ ਨੂੰ ਪਤਾ ਲੱਗਿਆ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਉਹਨਾਂ ਦਾ ਬੋਇਲਰ ਆ ਉਹਦਾ ਵੀ ਇਹ ਟੈਂਡਰ ਕਰਨ ਜਾ ਰਹੇ ਆ। ਤੇ ਜੇਕਰ ਇਹ ਇੱਦਾਂ ਹੀ ਨਿੱਜੀ ਕੰਪਨੀਆਂ ਨੂੰ ਜਿਹੜੇ ਟੈਂਡਰ ਦੇਣਗੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮ- ਵੇਰਕਾ ਆਊਟਸੋਰਸ ਮੁਲਾਜ਼ਮ ਯੂਨੀਅਨ ਹੈ, ਇਹ ਜੇ ਐਂ ਠੇਕੇ ਹੋਣਗੇ ਤਾਂ ਇਹ ਡਟ ਕੇ ਉਹਦਾ ਵਿਰੋਧ ਕਰੂਗੀ ਤੇ ਵੱਡਾ ਸੰਘਰਸ਼ ਉਲੀਕੂਗੀ।
ਤੁਹਾਨੂੰ ਲੱਗਦਾ ਹੈ ਕਿ ਇਸ ਜਥੇਬੰਦੀ ਦੇ ਵਿੱਚ ਇਕੱਠ ਹੋਣ ਨਾਲ ਤੁਹਾਨੂੰ ਕੋਈ ਫਾਇਦਾ ਹੋਊਗਾ?
ਜਦੋਂ ਸਾਡੀ ਲੜਾਈ ਸਾਂਝੀ ਆ, ਸਾਰੇ ਤਬਕਿਆਂ ਦੀ ਜਿਹੜੀ ਮਾਰ ਹੈ ਉਹ ਸਾਮਰਾਜੀ ਜਿਹੜਾ ਹੱਲਾ ਗਾ ਉਹਦੇ ਹੇਠ ਹੈ। ਜਦੋਂ ਸਾਰੇ ਤਬਕੇ ਇਕੱਠੇ ਹੋਣਗੇ, ਚਾਹੇ ਉਹ ਮੁਲਾਜ਼ਮ ਵਰਗ ਹੈ, ਕਿਸਾਨ ਵਰਗ ਹੈ, ਹਾਂ ਇਹਦੇ ਨਾਲ ਇਹ ਆ ਜਦੋਂ ਤਾਕਤ ਉਹ ਸਾਮਰਾਜੀ ਹੱਲਾ ਵੱਡਾ, ਤਾਕਤ ਵੱਡੀ ਦੀ ਲੋੜ ਹੈ। ਇਸ ਲਈ ਸਾਰੇ ਤਬਕੇ ਜਦੋਂ ਇਕੱਠੇ ਹੋਣਗੇ ਉਹਦੇ ਨਾਲ ਫਾਇਦਾ ਸਾਰਿਆਂ ਨੂੰ ਹੀ ਮਿਲਣਾ। ਤੇ ਇਹ ਵੱਡੇ ਹੱਲੇ ਨੂੰ ਰੋਕਣ ਦੇ ਲਈ ਸਾਰੇ ਤਬਕਿਆਂ ਦੀ ਜਿਹੜੀ ਸਾਂਝ ਹੈ ਉਹਦੀ ਲੋੜ ਹੈ। ਉਹ ਸਾਂਝ ਦੇ ਵਿੱਚੋਂ ਹੀ ਜਿਹੜਾ ਇਹ ਅੱਜ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਅੱਗੇ ਵੀ ਇਹ ਪ੍ਰੋਗਰਾਮ ਇੱਦਾਂ ਹੀ ਜਾਰੀ ਰਹੇਗਾ।
ਸਾਡੇ ਨਾਲ ਹੋਰ ਵੀ ਮੌਜੂਦ ਨੇ ਇੱਥੇ ਆਗੂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰੇ, ਤੁਹਾਡਾ ਕੀ ਕਹਿਣਾ ਇਸ ਇਕੱਠ ਬਾਰੇ?
ਇਹ ਇਕੱਠ ਸਾ- ਸਾਰੇ ਲੋਕਾਂ ਦਾ ਸਾਂਝਾ ਇਕੱਠ ਆ, ਸਾਰੇ ਜ ਤਬਕਿਆਂ ਦੀਆਂ ਜਥੇਬੰਦੀਆਂ ਨੇ। ਸਾਡੀ ਲੜਾਈ ਇੱਕ ਆ, ਸਾਮਰਾਜਵਾਦ ਦੇ ਵਿਰੁੱਧ ਇੱਕ ਲੜਾਈ ਹੈ। ਲੜਾਈ ਦੇ ਵਿੱਚ ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ ਸੰਘਰਸ਼ ਲੜਾਂਗੇ ਤੇ ਆਉਣ ਵਾਲੇ ਦਿਨਾਂ ਵਿੱਚ ਚਿ- ਤਿੱਖਾ ਸੰਘਰਸ਼ ਲੜਾਂਗੇ।
ਤੁਸੀਂ ਕਿਹਾ ਆਉਣ ਵਾਲੇ ਦਿਨਾਂ ਵਿੱਚ ਤਿੱਖਾ ਸੰਘਰਸ਼ ਕਰਾਂਗੇ, ਤੁਹਾਨੂੰ ਕੀ ਲੋੜ ਪੈ ਗਈ ਤਿੱਖਾ ਸੰਘਰਸ਼ ਕਹਿਣ ਬਾਰੇ? ਕਿਉਂਕਿ ਤੁਸੀਂ ਪਹਿਲਾਂ ਵੀ ਕਈ ਸੰਘਰਸ਼ ਲੜਦੇ ਪਏ ਜੀ, ਹੁਣ ਤੁਹਾਡੇ ਨਾਲ ਇਕੱਠ ਤੁਹਾਡਾ ਮਜ਼ਬੂਤ ਹੋਇਆ, ਇਸ ਤਿੱਖਾ ਕੀ ਕਰੋਗੇ?
ਕਿਉਂਕਿ ਤਿੱਖਾ ਕਰਨ ਦਾ ਮਤਲਬ ਇਹ ਆ ਵੀ ਆਉਣ ਵਾਲੇ ਦਿਨਾਂ 'ਚ ਕਾਰਪੋਰੇਟ ਘਰਾਣਿਆਂ ਤੋਂ ਸਰਕਾਰ ਪਹਿਲ ਦੇ ਰਹੀ ਆ, ਨਿੱਜੀ ਕੰਪਨੀਆਂ ਨੂੰ ਪਹਿਲ ਦੇ ਰਹੀ ਆ, ਅਦਾਰਿਆਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਅਦਾਰਿਆਂ ਦਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਵੱਡੇ ਰੂਪ ਦੇ ਵਿੱਚ ਲੜਾਈ ਲੜਨੀ ਪਊਗੀ।
ਤੁਸੀਂ ਦੱਸਿਆ ਕਿ ਅਦਾਰਿਆਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ, ਅਦਾਰਿਆਂ ਨੂੰ ਪ੍ਰਾਈਵੇਟ ਕਰ ਕੌਣ ਰਿਹਾ?
ਅਦਾਰਿਆਂ ਨੂੰ ਪ੍ਰਾਈਵੇਟ ਸਰਕਾਰਾਂ ਕਰ ਰਹੀਆਂ, ਕੋਆਪਰੇਟ ਘਰਾਣਿਆਂ ਨੂੰ ਇਹਨਾਂ ਅਦਾਰਿਆਂ ਦੀ ਵਾਗਡੋਰ ਸੰਭਾਲ ਰਹੇ ਆ ਤੇ ਇਹ ਆਉਣ ਵਾਲੇ ਦਿਨਾਂ ਵਿੱਚ ਅਦਾਰੇ ਵੀ ਖਤਮ ਹੋਣਗੇ ਤੇ ਇਸ ਦੇ ਨਾਲ ਮੁਲਾਜ਼ਮ ਤਬਕਾ ਵੀ ਖਤਮ ਹੋਊਗਾ।
ਬਿਲਕੁਲ ਜੀ, ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਕੱਠੇ ਹੋ ਕੇ ਜਥੇਬੰਦੀਆਂ ਦਾ ਸਾਥ ਲੈ ਕੇ ਸੰਘਰਸ਼ ਕਰਾਂਗੇ, ਜਿਹਦੇ ਨਾਲ ਸਾਡਾ ਲਾਈਫ ਟਾਈਮ ਲਈ ਰੋਜ਼ਗਾਰ ਬਣੇ ਰਹੂਗਾ ਤੇ ਸਾਡਾ ਘਰ ਪਰਿਵਾਰ ਚੱਲਦਾ ਰਹੂਗਾ। mintu kalsi ਦੇ ਨਾਲ Prabhjot Singh, S D P T V Punjab.
ਵੋਟਾਂ ਨਾਲ ਦੂਰ ਕਰਦੀਆਂ ਜ਼ਿੰਦਗੀ ਦੇ ਨੇਰਾਂ ਨੂੰ, ਉਹ ਕਰ ਸੂਰਜ ਚੜ੍ਹਦੇ ਨਿਤ ਰੋਜ਼ ਸਵੇਰਾਂ ਨੂੰ। ਸੋਨੇ ਦੇਸ਼ ਦਾ ਬੰਦੇ ਪਰਤੀ ਹੱਥ ਫੜਿਆਂ ਤੋਂ ਉੱਗਣ ਦੀ ਆਸ ਨਾ ਕਰੇ, ਵੋਟਾਂ ਵਿੱਚ ਖੜਿਆਂ ਤੋਂ ਉੱਗਣ ਦੀ ਆਸ ਨਾ ਕਰਿਓ। ਜਿੰਨਾ ਚਿਰ ਜ਼ੋਰ ਹੈ ਪੁੱਗਦਾ ਵੱਡੀਆਂ ਜਾਗੀ।